ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਤੁਸੀਂ ਪਲੀਜ਼ ਇਗਨੋਰ ਕਰਿਓ ਜੀ, ਮੈਂ ਪੱਖਾ ਲਾ ਰੱਖਿਆ, ਬਹੁਤ ਜ਼ਿਆਦਾ ਗਰਮੀ ਹੈ, ਬੁਰਾ ਹਾਲ ਹੈ, ਇੱਥੇ ਵੜਿਆ ਨਹੀਂ ਜਾਂਦਾ। ਸਵੇਰ ਦੇ ਸਾਰਾ ਦਿਨ ਏਸੀ 'ਚ ਬੈਠਾ, ਪਤਾ ਨਹੀਂ ਕੀ ਹੋ ਗਿਆ ਅੱਜ, ਰੇਤਾ ਜਿਹਾ ਲੜੀ ਜਾਂਦਾ ਹੋਰ ਉੱਪਰ ਡਿੱਗ ਡਿੱਗ ਕੇ। ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ, ਬਾਹਰ ਨਿਕਲਿਆ ਨਹੀਂ ਜਾਂਦਾ ਤੇ ਇਸ ਕਰਕੇ ਮੈਂ ਅੱਜ ਪੱਖਾ ਨਹੀਂ ਬੰਦ ਕੀਤਾ। ਪਲੀਜ਼ ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਡੇ ਤੱਕ ਆਵਾਜ਼ ਪਹੁੰਚ ਸਕੇ। ਜੇ ਨਾ ਥੋੜੀ ਮੋਟੀ ਕੋਈ ਆਵਾਜ਼ ਘੱਟ ਗਈ ਤਾਂ ਪਲੀਜ਼ ਤੁਸੀਂ ਇਗਨੋਰ ਕਰਿਓ ਹਨਾ, ਗਰਮੀ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਪ੍ਰਾਈਜ਼ ਮੈਂ ਇਸ ਕਰਕੇ ਇਹਦੇ ਉੱਪਰ ਹੀ ਲਿਖ ਦੂੰਗੀ, ਜੇ ਕੋਸ਼ਿਸ਼ ਹੋਈ ਮੈਂ ਬੋਲ ਦੂੰਗੀ। ਤੁਹਾਨੂੰ ਦਿੱਕਤ ਪ੍ਰਾਈਜ਼ ਦੀ ਤੇ ਫੈਬਰਿਕ ਦੀ ਆਉਂਦੀ ਹੈ ਜੀ, ਮੈਂ ਕੋਸ਼ਿਸ਼ ਕਰੂੰਗੀ ਤੁਹਾਨੂੰ ਉੱਚੀ ਆਵਾਜ਼ ਦੇ ਵਿੱਚ ਸਾਰੀ ਡਿਟੇਲ ਦੇ ਵਿੱਚ ਸਮਝਾ ਸਕਾਂ। ਚਲੋ ਜੀ, ਉਸ ਤੋਂ ਪਹਿਲਾਂ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ, ਉੱਥੇ ਆਪਣੇ ਸਾਰੇ ਸੂਟ ਪਾਏ ਹੁੰਦੇ ਨੇ ਜੀ, ਸਾਰੇ ਡਿਜ਼ਾਈਨ ਮਿਲ ਜਾਣਗੇ। ਜੇ ਤੁਸੀਂ ਕੋਈ ਹੋਰ ਡਿਜ਼ਾਈਨ ਕਰਵਾਉਣਾ ਹੈ ਤਾਂ ਉਹ ਵੀ ਕਰਵਾ ਸਕਦੇ ਹੋ, ਜੇ ਸਾਡੇ ਕੋਲੋਂ ਸਾਡਾ ਡਿਜ਼ਾਈਨ ਕਰਾਉਣਾ ਹੈ ਕੋਈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਅੱਜ ਵਾਲੇ ਸੂਟ ਰਹਿਣਗੇ ਜੀ ਸਾਰੇ ਕਾਟਨ ਦੇ ਦੁਪੱਟੇ ਨਾਲ ਨੇ। ਆਪਾਂ ਜਿਹੜੇ ਖੁੱਲੇ ਪਏ ਨੇ ਪਹਿਲਾਂ ਤੁਹਾਨੂੰ ਉਹ ਸੂਟ ਦਿਖਾ ਦਿੰਦੇ ਹਾਂ। ਦੇਖੋ ਜੀ, ਇਹ ਵਾਲਾ ਸੂਟ ਮਿਲੂਗਾ ਜੀ ਤੁਹਾਨੂੰ ਖਾਦੀ ਕਾਟਨ ਦੇ ਵਿੱਚ, ਬਹੁਤ ਵਧੀਆ। ਇਹਦੇ ਨਾਲ ਤੁਹਾਨੂੰ ਸਲਵਾਰ ਵੀ ਖਾਦੀ ਫੈਬਰਿਕ ਦੀ ਮਿਲੂਗੀ, ਬਹੁਤ ਵਧੀਆ ਗਰਮੀ ਦੇ ਵਿੱਚ ਪਾਉਣ ਵਾਲੀ ਫੈਬਰਿਕ ਹੈ ਇਹ। ਦੇਖੋ ਜੀ, ਰਸਟ ਕਲਰ ਦਾ ਸੂਟ ਹੈ, ਇਹਦੀ ਮੈਚਿੰਗ ਸਲਵਾਰ ਹੈ, ਮੈਂ ਤੁਹਾਨੂੰ ਖੋਲ ਕੇ ਦਿਖਾ ਦੂੰਗੀ। ਦੁਪੱਟੇ ਨਾਲ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਦਾ ਇਹ, ਇਹਦੇ ਨਾਲ ਕਮੀਜ਼ ਦੇ ਉੱਪਰ ਇਸ ਤਰ੍ਹਾਂ ਦੇ ਥੋੜੇ ਥੋੜੇ ਮਿਰਰ ਵਰਕ ਨਾਲ ਸੀਸੇ ਲਾਏ ਹੋਏ ਨੇ ਜੀ ਇਹਦੇ ਵਿੱਚ। ਦੇਖੋ, ਇਹ ਨਾਲੇ ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਜੀ। ਇੱਕ ਸੂਟ ਨਾ ਇੱਕ ਅਲੱਗ ਜਿਹੀ ਤਰ੍ਹਾਂ ਦਾ ਸੂਟ ਹੈ। ਦੇਖੋ, ਇਹਦਾ ਫਰੰਟ ਰਹੂਗਾ ਇਸ ਤਰ੍ਹਾਂ ਦਾ ਜੀ, ਇਹਦੀ ਬੈਕ ਤੇ ਅਲੱਗ ਡਿਜ਼ਾਈਨ ਹੈ। ਦੇਖੋ, ਬੈਕ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਰਹੂਗਾ। ਤੇ ਇਹਦਾ ਆਪਾਂ ਤੁਹਾਨੂੰ ਸਲਵਾਰ ਦਿਖਾਉਂਦੇ ਹਾਂ ਜੀ, ਇਦਾਂ ਦੀ ਤੁਹਾਨੂੰ ਪ੍ਰਿੰਟਡ ਸਲਵਾਰ ਮਿਲੂਗੀ, ਇਸ ਤਰ੍ਹਾਂ ਸਲਵਾਰ ਦੇ ਵਿੱਚ ਡਿਜ਼ਾਈਨ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਆਪਾਂ ਤੁਹਾਨੂੰ ਸਲਵਾਰ ਵੀ ਦਿਖਾਤੀ, ਸਲਵਾਰ ਦੇ ਵਿੱਚ ਇਦਾਂ ਦਾ ਡਿਜ਼ਾਈਨ ਬਣਿਆ ਹੋਇਆ ਜੀ। ਕਮੀਜ਼ ਦੇ ਵਿੱਚ ਦੋ ਡਿਜ਼ਾਈਨ ਹੋ ਗਏ, ਫਰੰਟ ਦਾ ਅਲੱਗ ਤੋਂ ਹੋ ਗਿਆ ਜੀ, ਬੈਕ ਦਾ ਅਲੱਗ ਤੋਂ ਹੋ ਗਿਆ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦਾ ਦੁਪੱਟਾ, ਕਾਟਨ ਦਾ ਹੀ ਨਾਲ ਦਾ ਦੁਪੱਟਾ ਰਹੂਗਾ। ਦੇਖੋ, ਰਸਟ ਕਲਰ ਦਾ, ਰਸਟ ਦਾ ਤੇ ਆਫ ਵਾਈਟ ਦਾ ਇਹ ਕੰਬੀਨੇਸ਼ਨ ਹੈ, ਬਹੁਤ ਵਧੀਆ ਕਾਟਨ ਦਾ ਦੁਪੱਟਾ ਜਿਹਦੇ ਨਾਲ ਮੁਲਾਇਮ ਮੁਲਾਇਮ ਦੇਖੋ ਦੁਪੱਟਾ ਤੁਹਾਨੂੰ ਮਿਲੂਗਾ ਜੀ। ਦੇਖੋ ਜੀ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਜੀ ਤੇ ਵਿਚਕਾਰ ਸਲਵਾਰ ਨਾਲ ਦੀਆਂ ਬੂਟੀਆਂ ਬਣੀਆਂ ਹੋਈਆਂ ਨੇ। ਫੋਰ ਸਾਈਡ ਸਾਰੇ ਇੱਥੇ ਛੋਟਾ ਬਾਰਡਰ ਹੈ ਤੇ ਸਾਈਡਾਂ ਤੇ ਜ਼ਿਆਦਾ ਵੱਡਾ ਬਾਰਡਰ ਹੈ। ਦੇਖੋ ਇਸ ਤਰ੍ਹਾਂ ਦਾ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਖਾਦੀ ਕਾਟਨ ਦਾ ਸੂਟ ਹੈ ਜੀ। ਇਸ ਦਾ ਪ੍ਰਾਈਸ ਹੈ ਜਿਹੜਾ ਥੋੜਾ ਜਿਹਾ ਵੱਧ ਰਹੂਗਾ। ਜਿਹੜੇ ਇਸ ਤੋਂ ਬਾਅਦ ਆਪਾਂ ਹੋਰ ਸੂਟ ਦਿਖਾਉਣੇ ਨੇ ਜੀ, ਉਹ ਸਿੰਪਲ ਕਾਟਨ ਦੇ ਨੇ, ਉਹਨਾਂ ਦਾ ਘੱਟ ਰਹੂਗਾ ਜੀ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਨਾਲ ਦੁਪੱਟਾ ਵਿਦ, ਬਹੁਤ ਵਧੀਆ ਡਿਜ਼ਾਈਨਦਾਰ ਸੂਟ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ ਬਾਰਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਜੋ ਵੀ ਤੁਹਾਨੂੰ ਪਸੰਦ ਹੈ। ਇਹਦੇ ਵਿੱਚ ਕਲਰ ਤੁਸੀਂ ਸ਼ਾਇਦ ਜੇ ਹੋਏ ਮੇਰੇ ਕੋਲ ਤਾਂ ਲੈ ਸਕਦੇ ਹੋ, ਨਹੀਂ ਰਸਟ ਕਲਰ ਤੁਹਾਨੂੰ ਮਿਲ ਜੂਗਾ ਜੀ।
ਬਾਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਮਿਲੂਗਾ ਜੀ ਤੁਹਾਨੂੰ, ਬਹੁਤ ਵਧੀਆ। ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਇਹ ਨਹੀਂ ਹੈਗਾ ਵੀ ਖਾਦੀ ਲੜੂਗੀ। ਗਰਮੀ ਵਾਲੀ ਬਹੁਤ ਵਧੀਆ ਮੁਲਾਇਮ ਖਾਦੀ ਕਾਟਨ ਹੈ, ਲੜਦੀ ਨਹੀਂ ਹੈਗੀ ਜੀ ਖਾਦੀ ਕਾਟਨ। ਇਹ ਨਾ ਤੁਸੀਂ ਵਹਿਮ ਕਰਿਓ ਵੀ ਲੜੇ ਜੇ ਨਾ। ਚਲੋ ਜੀ, ਅਗਲਾ ਸੂਟ ਦਿਖਾਉਂਦੇ ਆਪਾਂ ਤੁਹਾਨੂੰ, ਉਹ ਵੀ ਦੁਪੱਟੇ ਨਾਲ ਮਿਲੂਗਾ ਇਸ ਤਰ੍ਹਾਂ ਦਾ। ਆਫ ਵਾਈਟ ਤੇ ਕਰੀਮ ਇਹਦਾ ਬਲੂ ਦਾ ਕੰਬੀਨੇਸ਼ਨ ਹੈ। ਇਹ ਉਹਦੀ ਰਹੂਗੀ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ, ਮੁਲਾਇਮ ਮੁਲਾਇਮ ਹੈਗੀ ਹੈ ਜੀ ਕਾਟਨ, ਪਿਓਰ ਕਾਟਨ ਦਾ ਸੂਟ ਮਿਲੂਗਾ ਜੀ। ਦੇਖੋ, ਕੋਈ ਇਹਦੇ ਵਿੱਚ ਇਹ ਨਹੀਂ ਹੈ, ਇੱਕ ਉਹ ਕਾਟਨ ਨਹੀਂ ਹੈਗੀ ਹੈ ਨਾ, ਜਿਵੇਂ ਹੁਣ ਭੈਣਾਂ ਕਹਿੰਦੀਆਂ ਨੇ ਅਸੀਂ ਉੱਥੋਂ ਛੇ ਸੌ ਦਾ ਲਿਆ, ਸੱਤ ਸੌ ਦਾ ਲਿਆ, ਇਹ ਚੀਜ਼ ਨਹੀਂ ਹੋਊਗੀ ਜੀ। ਜਿਹੜਾ ਛੇ ਸੌ ਦਾ ਹੋਊਗਾ ਆਪਾਂ ਛੇ ਸੌ ਦਾ ਰੇਟ ਹੀ ਦੇਵਾਂਗੇ, ਜਾਂ ਐ ਨਹੀਂ ਹੈਗਾ ਵੀ ਆਪਾਂ ਤੁਹਾਡੇ ਨਾਲ ਧੱਕਾ ਕਰਾਂਗੇ। ਦੇਖੋ ਜੀ, ਇਹ ਹੋ ਗਿਆ ਜੀ ਕਮੀਜ਼ ਦਾ ਕੱਪੜਾ। ਦੇਖੋ, ਇਹ ਹੋ ਗਈ ਹੈ ਸ਼ਰਟ, ਇਹ ਕਮੀਜ਼ ਮਿਲੂਗਾ ਜੀ ਤੁਹਾਨੂੰ, ਇਹਦੇ ਨਾਲ ਇਸ ਤਰ੍ਹਾਂ ਦੀ ਮੈਚਿੰਗ ਰਹੂਗੀ ਜੀ ਸਲਵਾਰ ਇਦਾਂ ਦੀ ਬਲੂ ਵਾਲੀ, ਇਹਦੇ ਨਾਲ ਇਸ ਤਰ੍ਹਾਂ ਦਾ ਮੈਚਿੰਗ ਹੀ ਦੁਪੱਟਾ ਰਹੂਗਾ। ਦੇਖੋ, ਕੋਨਿਆਂ ਤੇ ਇਹਦੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਜੀ, ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਵਿਚਕਾਰ ਸਲਵਾਰ ਨਾਲ ਦਾ ਡਿਜ਼ਾਈਨ ਬਣਿਆ ਹੋਇਆ। ਇਹ ਪਿਓਰ ਕਾਟਨ ਦਾ ਸੂਟ ਹੈ ਜੀ, ਇਹਦਾ ਪ੍ਰਾਈਸ ਰਹੂਗਾ ਜੀ ਗਿਆਰਾਂ ਸੌ ਰੁਪਏ। ਇਹ ਸੌ ਰੁਪਏ ਤੁਹਾਨੂੰ ਘੱਟ ਪੈ ਜਾਊਗਾ, ਦੁਪੱਟੇ ਦੇ ਨਾਲ ਮਿਲੂਗਾ ਜੀ ਤੁਹਾਨੂੰ। ਬਹੁਤ ਵਧੀਆ ਕਾਟਨ ਹੈ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੋਈ ਕਾਟਨ ਦੀ ਚੀਜ਼ ਹੈ ਜਿਹੜੀ ਵਧੀਆ ਨਹੀਂ ਦੇਵਾਂਗੇ। ਮਿਲਦੀਆਂ ਨੇ ਜੀ, ਆਪਾਂ ਮੰਨਦੇ ਹਾਂ ਅਸੀਂ ਤੁਹਾਡੇ ਨਾਲ ਹੈ ਨਾ ਵੀ ਆਪਾਂ ਐ ਨਹੀਂ ਕਹਿੰਦੇ ਵੀ ਤੁਸੀਂ ਗਲਤ ਕਹਿੰਦੇ ਹੋ। ਮਿਲ ਜਾਂਦੀਆਂ ਨੇ ਛੇ ਛੇ ਸੌ ਦੇ, ਸੱਤ ਸੱਤ ਸੌ ਦੇ ਸੂਟ ਮਿਲ ਜਾਂਦੇ ਨੇ ਕਾਟਨ ਦੇ, ਪਰ ਇਹ ਨਹੀਂ ਹੋਊਗਾ ਜੀ ਆਪਾਂ ਵੀ ਤੁਹਾਨੂੰ ਛੇ ਸੌ ਵਾਲਾ ਸੂਟ ਹੈ ਨਾ ਵੱਧ ਲਾਵਾਂਗੇ। ਸੂਟ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਫੈਬਰਿਕ ਦੀ ਜ਼ਿੰਮੇਵਾਰੀ ਹੋਊਗੀ ਹੈ ਨਾ, ਵੀ ਤੁਹਾਡੇ ਕੋਲੇ ਮਾੜਾ ਸੂਟ ਨਹੀਂ ਪਹੁੰਚਾਵਾਂਗੇ। ਦੇਖੋ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਮਹਿੰਦੀ ਕਲਰ, ਇਹਦੇ ਵਿੱਚ ਡਿਜ਼ਾਈਨ ਮਹਿੰਦੀ ਕਲਰ ਦਾ ਇਸ ਤਰ੍ਹਾਂ ਦਾ ਪ੍ਰਿੰਟਿੰਗ ਹੈ ਤੇ ਇਹਦੀ ਸਲਵਾਰ ਵੀ ਤੁਹਾਨੂੰ ਮੈਚਿੰਗ ਮਿਲੂਗੀ ਜੀ। ਦੇਖੋ, ਸਲਵਾਰ ਦੀ ਵੀ ਐਦਾਂ ਦੀ ਮੈਚਿੰਗ ਰਹੂਗੀ ਜੀ ਤੁਹਾਨੂੰ। ਇਹ ਵੀ ਪਿਓਰ ਕਾਟਨ ਦਾ ਸੂਟ ਹੈ ਜੀ। ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਹੈ ਦੋਨਾਂ ਦਾ ਸੇਮ ਰਹੂਗਾ, ਗਿਆਰਾਂ ਸੌ ਰੁਪਏ। ਦੇਖੋ, ਇਸ ਤਰ੍ਹਾਂ ਦੀ ਮਹਿੰਦੀ ਕਲਰ ਦੀ ਸਲਵਾਰ ਸੂਟ ਹੈ ਜੀ ਇਹ, ਮਹਿੰਦੀ ਕਲਰ ਦੀ ਮੈਚਿੰਗ ਹੀ ਨਾਲ ਸਲਵਾਰ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਵਾਲਾ, ਜਿਵੇਂ ਦਾ ਸਲਵਾਰ ਦੇ ਵਿੱਚ ਡਿਜ਼ਾਈਨ ਹੈ ਜੀ, ਵਿਚਕਾਰ ਤੁਹਾਨੂੰ ਸੈਂਟਰ ਦੇ ਵਿੱਚ ਉਵੇਂ ਦਾ ਡਿਜ਼ਾਈਨ ਮਿਲੂਗਾ ਦੁਪੱਟੇ ਦੇ ਵਿੱਚ ਵੀ, ਤੇ ਸਾਈਡ ਤੇ ਇਸ ਤਰ੍ਹਾਂ ਦਾ ਬਾਰਡਰ ਬਣਿਆ ਮਿਲੂਗਾ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ ਗਿਆਰਾਂ ਸੌ ਰੁਪਏ। ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਜਲਦੀ ਤੋਂ ਜਲਦੀ ਹੈ ਨਾ ਪ੍ਰਿੰਟ ਸੂਟ ਦੇ ਆਰਡਰ ਨੇ ਜਿਹੜੇ ਜਲਦੀ ਕਨਫਰਮ ਕਰ ਦਿਆ ਕਰੋ, ਬਾਅਦ ਦੇ ਵਿੱਚ ਸੇਮ ਕਲਰ ਸੇਮ ਡਿਜ਼ਾਈਨ ਨਹੀਂ ਮਿਲਦਾ, ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਇੱਕ ਆਪਾਂ ਇਸ ਤੋਂ ਵਧੀਆ ਫੈਬਰਿਕ ਦਿਖਾਉਂਦੇ ਜੀ ਤੁਹਾਨੂੰ, ਇਹ ਵੀ ਪਿਓਰ ਕਾਟਨ ਦੀ ਹੈ। ਦੇਖੋ ਜੀ, ਇਹ ਵੀ ਤੁਹਾਨੂੰ ਕਾਟਨ ਦੇ ਦੁਪੱਟੇ ਨਾਲ ਹੀ ਮਿਲੂਗੀ। ਕਲਰ ਤੁਸੀਂ ਸਾਡੇ ਤੋਂ ਪਿੱਕਾ ਮੰਗਵਾ ਸਕਦੇ ਹੋ, ਕਲਰ ਕਾਫੀ ਨੇ ਸਾਰੇ ਸੂਟਾਂ ਦੇ ਵਿੱਚ। ਇਹਨਾਂ ਦੀ ਡਿਜ਼ਾਈਨ ਲੁੱਕ ਅਲੱਗ ਤੋਂ ਹੀ ਹੈ। ਮੈਂ ਤੁਹਾਨੂੰ ਸਾਰਾ ਖੋਲ ਕੇ ਦਿਖਾਉਂਗੀ। ਦੇਖੋ ਜੀ, ਇਹਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਹੈ ਜੀ ਤੇ ਨੀਚੇ ਘੇਰ ਦੇ ਉੱਪਰ ਇਸ ਤਰ੍ਹਾਂ ਦਾ ਫਲਾਵਰ ਬਣਿਆ ਹੋਇਆ ਹੈ। ਦੇਖੋ, ਇਹ ਚੀਜ਼ ਬਣੀ ਹੋਈ ਹੈ ਜੀ, ਸੈਂਟਰ ਦੇ ਵਿੱਚ ਫਲਾਵਰ ਹੈ, ਉੱਪਰ ਸਾਰੇ ਸੂਟ ਦੇ ਵਿੱਚ ਇਹਦਾ ਲਾਈਟ ਪਿੰਕ ਜਿਹਾ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਦਾ। ਇਹਦੇ ਬੈਕ ਤੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ ਸਾਰੇ, ਇਹ ਨਹੀਂ ਹੈਗਾ ਵੀ ਬੈਕ ਪਲੇਨ ਮਿਲੂਗਾ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਪਿਸਤਾ ਕਲਰ ਹੈ ਜੀ, ਉਹਦੀ ਡਿਜ਼ਾਈਨਿੰਗ ਅਲੱਗ ਤੋਂ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਮੈਚਿੰਗ ਹੀ ਸਲਵਾਰ ਰਹੂਗੀ ਸੇਮ ਡਿਜ਼ਾਈਨ ਨਾਲ ਦੀ। ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ। ਇਹਦਾ ਦੁਪੱਟਾ ਬਿਲਕੁਲ ਲਾਈਟ weight ਹੈ, ਦੇਖੋ ਜੀ, ਮੁੱਠੀ ਦੇ ਵਿੱਚ ਆਉਣ ਵਾਲਾ। ਦੇਖੋ ਜੀ, ਬਹੁਤ ਵਧੀਆ ਪਿਓਰ ਕਾਟਨ ਦਾ ਮਲਮਲ ਦਾ ਦੁਪੱਟਾ ਰਹੂਗਾ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਹੈ ਸਾਰੇ ਦੁਪੱਟੇ ਵਿੱਚ, ਦੇਖੋ ਬਹੁਤ ਵਧੀਆ ਲਾਈਟ weight suit ਹੈ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੇਰਾਂ ਸੌ ਰੁਪਏ। ਅੱਜ ਵਾਲੇ ਸੂਟ ਨੇ ਜਿਹੜੇ ਦੁਪੱਟਿਆਂ ਨਾਲ ਨੇ, ਕੋਈ ਜ਼ਿਆਦਾ ਰੇਟ ਨਹੀਂ ਹੈਗੇ ਜੀ ਇਹਨਾਂ ਦੇ, ਸੌ ਸੌ ਰੁਪਏ ਦਾ ਹੀ ਫਰਕ ਹੈ। ਬਹੁਤ ਵਧੀਆ ਫੈਬਰਿਕ ਤੁਹਾਨੂੰ ਵਧੀਆ ਮਿਲੂਗੀ ਜੀ, ਇਹ ਨਹੀਂ ਹੈਗਾ ਵੀ ਆਪਾਂ ਕੱਪੜਾ ਮਾੜਾ ਦੇਵਾਂਗੇ, ਹਨਾ। ਦੇਖੋ ਜੀ, ਇਹ ਪਿੰਕ ਕਲਰ ਹੋ ਗਿਆ ਜੀ। ਦੂਸਰਾ ਕਲਰ ਦਿਖਾਉਂਦੇ ਜੀ ਆਪਾਂ ਤੁਹਾਨੂੰ, ਉਹਦਾ ਕਲਰ ਹੈਗਾ ਪਿਸਤਾ ਕਲਰ। ਦੇਖੋ ਜੀ, ਇਹਦੇ ਵਿੱਚੋਂ ਪਿੱਕ ਬੱਚਿਆਂ ਨੇ ਖੋਤੀ। ਇਹ ਪਿਸਤਾ ਕਲਰ ਤੁਸੀਂ ਐਦਾਂ ਰੈਡੀ ਹੋਊਗਾ, ਮੈਂ ਤੁਹਾਨੂੰ ਪਹਿਲੇ ਹੀ ਦਿਖਾ ਦਿੰਦੀ ਹਾਂ। ਦੇਖੋ ਦੇਖੋ ਜੀ, ਇੱਕ ਕਲਰ ਇਹਦੇ ਵਿੱਚ ਮੈਂ ਦੁਬਾਰਾ ਲਿਫਾਫੇ ਦੇ ਵਿੱਚ ਨਹੀਂ ਪਤਾ ਲੱਗਦਾ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਸੂਟ ਬਣੂਗਾ। ਕਿਵੇਂ ਮਰਜ਼ੀ ਤੁਸੀਂ ਫਰਾਕ ਸੂਟ, ਸਿੰਪਲ ਸੂਟ ਕਿੱਦਾਂ ਵੀ ਤੁਸੀਂ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹਦੇ ਇਸ ਤਰ੍ਹਾਂ ਗਲੇ ਦੇ ਉੱਪਰ ਇਸ ਤਰ੍ਹਾਂ ਗਲੇ ਦੇ ਉੱਪਰ ਪੱਟੀ ਬਣੀ ਹੋਈ ਹੈ ਜੀ, ਤੇ ਨੀਚੇ ਇਹ ਵਾਲਾ ਡਿਜ਼ਾਈਨ ਬਣਿਆ ਹੈ। ਇਹ ਡਿਜ਼ਾਈਨ ਸਾਰੇ ਪੂਰਾ ਜਿੰਨਾ ਪਨਾ ਹੈਗਾ ਇਹਦਾ ਸੂਟ ਦਾ ਹਨਾ, ਸਾਰੇ ਘੇਰ ਦੇ ਉੱਪਰ ਬਣੀ ਹੋਈ ਹੈ। ਇਹ ਇਸ ਲਈ ਬਣੀ ਹੋਈ ਹੈ ਜੀ ਹਨਾ, ਜਿਵੇਂ ਆਪਾਂ ਨੇ ਫਰਾਕ ਸੂਟ ਬਣਾਉਣਾ ਫਿਰ ਉਹ ਘੱਟ ਰਹਿ ਜਾਂਦਾ। ਦੇਖੋ, ਇਹ ਫਰਾਕ ਸੂਟ ਦਾ ਨਾਪ ਆਪਾਂ, ਇਹ ਫਰਾਕ ਸੂਟ ਦਾ ਡਿਜ਼ਾਈਨ ਬਣਿਆ ਹੋਇਆ ਜੀ। ਤੁਸੀਂ ਇਹਨੂੰ ਚਾਹੇ ਇਕੱਲਾ ਵੀ ਸਿੰਪਲ ਸੂਟ ਬਣਾ ਸਕਦੇ ਹੋ, ਚਾਹੇ ਤੁਸੀਂ ਸਲਵਾਰ ਸੂਟ ਬਣਾ, ਇਹਦਾ ਫਰਾਕ ਸੂਟ ਬਣਾ ਸਕਦੇ ਹੋ। ਦੇਖੋ ਜੀ, ਇਹਦਾ ਬੈਕ ਤੇ ਇਸ ਤਰ੍ਹਾਂ ਦੀ ਤੁਹਾਨੂੰ ਪ੍ਰਿੰਟਿੰਗ ਮਿਲੂਗੀ ਹਲਕੀ ਹਲਕੀ। ਬਹੁਤ ਵਧੀਆ ਸੂਟ ਨੇ ਇਹ ਇਸ ਤਰ੍ਹਾਂ ਦੇ, ਨਾਲੇ ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੋਣਗੇ ਜੀ, ਇਹ ਨਹੀਂ ਹੈਗਾ ਆਪਾਂ ਨੂੰ ਲਾਈਨਿੰਗ ਲਾਉਣ ਦੀ ਲੋੜ ਪਊ। ਇਸ ਤਰ੍ਹਾਂ ਦੀ ਤੁਹਾਨੂੰ ਸਲਵਾਰ ਦੇ ਵਿੱਚ ਸੈਲਫ ਪ੍ਰਿੰਟ ਮਿਲੂਗਾ ਚੈੱਕ ਦੇ ਤਰ੍ਹਾਂ ਦੀ, ਪਿਓਰ ਕਾਟਨ। ਇਹ ਵੀ ਬਹੁਤ ਵਧੀਆ ਸੂਟ ਨੇ ਜੀ। ਇਸ ਤਰ੍ਹਾਂ ਦੀ ਹੀ ਤੁਹਾਨੂੰ ਵਧੀਆ ਲਾਈਟ weight ਦੁਪੱਟਾ ਮਿਲੂਗਾ ਜੀ। ਇਹ ਦੁਪੱਟੇ ਦੇ ਉੱਪਰ ਨਾ ਦੇਖੋ, ਦੋਨੋਂ ਸਾਈਡ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਜੀ, ਇਸ ਤਰ੍ਹਾਂ ਫਲਾਵਰ ਨਾਲ ਦਾ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਤੇਰਾਂ ਸੌ ਰੁਪਏ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ, ਬਹੁਤ ਵਧੀਆ ਗਰਮੀ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ, ਕੋਈ ਇਹਨਾਂ ਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ, ਆਰਾਮ ਨਾਲ ਆਪਾਂ ਕਿਵੇਂ ਮਰਜ਼ੀ ਸੂਟ ਆ ਜਿਹੜੇ ਰੈਡੀ ਕਰਕੇ ਪਾ ਸਕਦੇ ਹਾਂ। ਚਲੋ ਜੀ, ਮੈਂ ਤਾਂ ਦੇਖੋ ਮੈਂ ਤੁਹਾਨੂੰ ਦੁਬਾਰਾ ਤੋਂ ਫਿਰ ਲਗਾ ਦਿੰਦੀ ਹਾਂ, ਜੇ ਫਿਰ ਵੀ ਕੋਈ ਕਨਫਿਊਜ਼ਨ ਹੋਵੇ ਤਾਂ ਤੁਸੀਂ ਕਲਰ ਡਿਜ਼ਾਈਨ ਚੈੱਕ ਕਰਕੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਟਿੱਕ ਲਾ ਕੇ ਸੂਟ ਆਪਣਾ ਬੁੱਕ ਕਰ ਸਕਦੇ ਹੋ। ਪਲੀਜ਼ ਜਲਦੀ ਕਨਫਰਮ ਕਰਕੇ ਹੈ ਨਾ ਫਿਰ ਤੁਸੀਂ ਸੂਟ ਆਪਣਾ ਬੁੱਕ ਕਰਵਾ ਦਿਆ ਕਰੋ ਜੀ, ਫਿਰ ਬਾਅਦ ਦੇ ਵਿੱਚ ਸਾਨੂੰ ਦਿੱਕਤ ਆਉਂਦੀ ਹੈ, ਸੇਮ ਕਲਰ ਨਹੀਂ ਮਿਲਦੇ ਜੀ।
ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰਮ ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਹੁੰਦਾ ਜੀ, ਮੈਸੇਜ ਕਰ ਸਕਦੇ ਹੋ। ਪਲੀਜ਼ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਹਰ ਇੱਕ ਕੋਲੇ ਆਪਣੀ ਵੀਡੀਓ ਦਾ ਤੇ ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ, ਤਾਂ ਕਿ ਹਰ ਇੱਕ ਕੋਲੇ ਆਪਣੇ ਸੂਟਾਂ ਦੀ ਜਿਹੜੀ ਫੈਬਰਿਕ ਬਾਰੇ ਸਾਰਾ ਕੁਝ ਪਤਾ ਲੱਗ ਜੇ ਹਰ ਇੱਕ ਨੂੰ। ਕਈ ਭੈਣਾਂ ਮੈਨੂੰ ਫੋਨ ਕਰਦੀਆਂ ਨੇ ਵੀ ਤੁਸੀਂ ਫੋਨ ਨਹੀਂ ਚੱਕਦੇ ਜਾਂ ਅਸੀਂ ਉਹ ਸੂਟ ਕਰਾਉਣਾ। ਪਲੀਜ਼ ਮੇਰੀ ਰਿਕੁਐਸਟ ਹੈ ਜੀ, ਪਹਿਲਾਂ ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ, ਐਦਾਂ ਨਹੀਂ ਪਤਾ ਲੱਗਦਾ ਹੈ ਨਾ। ਫੋਨ ਤੇ ਗੱਲ ਕਰੇ ਹੋ ਤਾਂ ਪਤਾ ਹੀ ਨਹੀਂ ਲੱਗਦਾ ਵੀ ਇੰਨੇ ਸੂਟਾਂ ਦੇ ਵਿੱਚੋਂ ਤੁਸੀਂ ਕਿਹੜਾ ਸੂਟ ਕਹਿ ਰਹੇ ਹੋ। ਵੈਸੇ ਤਾਂ ਥੋੜਾ ਮੋਟਾ ਆਈਡੀਆ ਹੋ ਜਾਂਦਾ ਜਦੋਂ ਤੁਸੀਂ ਤਰੀਕ ਦੱਸ ਦਿੰਦੇ ਹੋ ਵੀ ਇੰਨੀ ਤਰੀਕ ਦੀ ਵੀਡੀਓ ਹੈਗੀ। ਕਈ ਵਾਰ ਫਿਰ ਵੀ ਜਿਹੜੀਆਂ ਲੰਬੀਆਂ ਪਿਛਲੀਆਂ ਵੀਡੀਓ ਨੇ ਉਹਨਾਂ ਦੇ ਵਿੱਚੋਂ ਨਹੀਂ ਯਾਦ ਰਹਿੰਦਾ, ਚੇਤਾ ਭੁੱਲ ਜਾਂਦਾ। ਇਸ ਕਰਕੇ ਪਲੀਜ਼ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਆ ਕਰੋ। ਕਈ ਵਾਰ ਆਪਾਂ ਫੋਨ ਕਾਲ ਨਹੀਂ ਚੱਕ ਸਕਦੇ, ਬਾਹਰ ਅੰਦਰ ਹੁੰਦੇ ਆ, ਕੰਮ ਕਰਦੇ ਹੁੰਦੇ ਆ, ਤੇ ਮੇਰੀ ਕੋਸ਼ਿਸ਼ ਇਹੀ ਹੈ ਵੀ ਮੈਂ ਦੁਬਾਰਾ ਤੋਂ ਤੁਹਾਨੂੰ ਬੈਕ ਕਾਲ ਕਰਦੀ ਹਾਂ ਜੀ। ਕਈ ਵਾਰ ਤੁਸੀਂ ਵੀ ਬਿਜੀ ਹੁੰਦੇ ਹੋ, ਫਿਰ ਤੁਸੀਂ ਵੀ ਨਹੀਂ ਫੋਨ ਪਿਕ ਕਰ ਸਕਦੇ। ਇਸ ਕਰਕੇ ਤਾਂ ਕਰਕੇ ਮੈਂ ਇਹੀ ਕਹਿੰਦੀ ਹਾਂ ਵੀ ਤੁਸੀਂ ਮੈਸੇਜ ਜ਼ਿਆਦਾ ਕਰ ਦਿਆ ਕਰੋ, ਫੋਨ ਆਪਾਂ ਚੱਕਾਂਗੇ ਜੀ ਜ਼ਰੂਰ। ਅੱਠ ਵਜੇ ਤੋਂ ਬਾਅਦ ਤੁਸੀਂ ਫੋਨ ਕਦ ਮਰਜ਼ੀ ਕਰ ਸਕਦੇ ਹੋ ਸ਼ਾਮ ਨੂੰ। ਤੇ ਮੈਂ ਇਹ ਨਹੀਂ ਹੈਗਾ, ਮੈਂ ਦਿਨ ਦੇ ਵਿੱਚ ਵੀ ਜਦੋਂ ਫ੍ਰੀ ਹੁੰਦੀ ਹਾਂ ਜੀ, ਮੇਰੇ ਕੋਲ ਫੋਨ ਹੁੰਦਾ, ਜੇ ਆ ਜਾਂਦਾ ਫੋਨ ਮੈਂ ਜ਼ਰੂਰ ਚੱਕਦੀ ਹਾਂ। ਇਹ ਨਹੀਂ ਹੈਗਾ ਵੀ ਆਪਾਂ ਫੋਨ ਤੇ ਗੱਲ ਨਹੀਂ ਕਰਦੇ। ਚਲੋ ਜੀ, ਜੋ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।